ਜਲੰਧਰ 'ਚ ਸੰਘਣੀ ਧੁੰਦ ਕਾਰਨ ਫਲਾਈਓਵਰ ਤੇ ਹਾਦਸਾ। ਟਰੱਕ ਅਤੇ ਪਿੱਛੋਂ ਆ ਰਹੀਆਂ ਦੋ ਬੱਸਾਂ ਦੀ ਟੱਕਰ। ਰੋਡਵੇਜ਼ ਦੇ ਦੋ ਕਰਮਚਾਰੀ ਹੋਏ ਜ਼ਖਮੀ। ਦਿੱਲੀ 'ਚ ਏਅਰ ਇੰਡੀਆ ਜਹਾਜ਼ ਦੀ ਐਮਰਜੈਂਸੀ ਲੈਂਡਿੰਗ। ਤਕਨੀਕੀ ਖਰਾਬੀ ਕਾਰਨ ਮੁੰਬਈ ਜਾ ਰਹੀ ਫਲਾਈਟ ਵਾਪਸ ਮੁੜੀ। ਜਹਾਜ਼ ਤੋਂ ਸਾਰੇ ਮੁਸਾਫਰਾਂ ਨੂੰ ਸੁਰੱਖਿਅਤ ਉਤਾਰਿਆ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਵੱਡੀ ਅਤੇ ਅਹਿਮ ਖਬਰ ਦੇ ਨਾਲ। ਮਲੋਟ ਦੇ ਵਿੱਚ ਹਾਦਸਾ ਵਾਪਰਿਆ ਹੈ। ਧੁੰਦ ਦੇ ਕਾਰਨ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ। ਲਗਾਤਾਰ ਹਾਦਸੇ ਵਾਪਰ ਰਹੇ ਨੇ। ਸੰਘਣੀ ਧੁੰਦ ਦੇ ਕਾਰਨ ਵਿਜ਼ੀਬਿਲਟੀ ਘਟੀ ਹੈ ਤੇ ਹੁਣ ਮਲੋਟ ਦੇ ਵਿੱਚ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਕਾਲਜ ਵੈਨ ਦੀ ਟਰੱਕ ਦੇ ਨਾਲ ਟੱਕਰ ਹੋ ਗਈ ਹੈ ਤੇ ਵੈਨ ਦੇ ਵਿੱਚ ਸਵਾਰ ਟੀਚਰ ਜ਼ਖਮੀ ਹੋ ਗਏ ਨੇ। ਵੱਡੀ ਖਬਰ ਹੈ, ਮਲੋਟ ਦੇ ਵਿੱਚ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਇੱਕ ਕਾਲਜ ਵੈਨ ਸੀ ਜਿਸ ਦੀ ਟਰੱਕ ਨਾਲ ਟੱਕਰ ਹੋਈ ਹੈ। ਵੈਨ ਦੇ ਵਿੱਚ ਸਵਾਰ ਟੀਚਰ ਜ਼ਖਮੀ ਹੋ ਗਏ ਨੇ। ਬਾਬਾ ਫਰੀਦ ਕਾਲਜ ਬਠਿੰਡਾ ਇਹ ਵੈਨ ਜਾਰੀ ਸੀ, ਜਿਸ ਤੋਂ ਬਾਅਦ ਹਾਦਸਾ ਵਾਪਰਦਾ ਹੈ। ਜਿਹੜੇ ਜ਼ਖਮੀ ਨੇ ਉਹਨਾਂ ਨੂੰ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਲਗਾਤਾਰ ਧੁੰਦ ਦੇ ਕਾਰਨ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ। ਉੱਤਰੀ ਭਾਰਤ ਦੇ ਵਿੱਚ ਲਗਾਤਾਰ ਧੁੰਦ ਦੀ ਚਿੱਟੀ ਚਾਦਰ, ਸਫੇਦ ਚਾਦਰ ਵਿਛੀ ਹੋਈ ਹੈ। ਦੱਸ ਦਈਏ ਕਿ ਇਸੇ ਕਾਰਨ ਵਿਜ਼ੀਬਿਲਟੀ ਘਟੀ ਹੈ ਤੇ ਵਿਜ਼ੀਬਿਲਟੀ ਘਟਣ ਦੇ ਕਾਰਨ ਹਾਦਸੇ ਵਾਪਰ ਰਹੇ ਨੇ ਤੇ ਹੁਣ ਇਹ ਹਾਦਸਾ ਵਾਪਰਿਆ ਮਲੋਟ ਦੇ ਵਿੱਚ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਇੱਕ ਕਾਲਜ ਦੀ ਵੈਨ ਹੈ ਜਿਸ ਦੀ ਟੱਕਰ ਹੋਈ ਹੈ, ਭਿਆਨਕ ਟੱਕਰ ਹੋਈ ਹੈ। ਦੇਖ ਸਕਦੇ ਹੋ ਤੁਸੀਂ ਕਿ ਵੈਨ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਲਜ ਵੈਨ ਹੈ ਜਿਸ ਦੇ ਵਿੱਚ ਟੀਚਰ ਸਵਾਰ ਸੀ ਅਤੇ ਇਹ ਬਾਬਾ ਫਰੀਦ ਕਾਲਜ ਬਠਿੰਡਾ ਨੂੰ ਵੈਨ ਜਾਰੀ ਸੀ। ਸਵੇਰ ਵੇਲੇ ਦਾ ਵਕਤ ਸੀ ਜਦੋਂ ਇਹ ਹਾਦਸਾ ਵਾਪਰਿਆ। ਇਹ ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਵੈਨ, ਸਕੂਲ ਵੈਨ ਜਾਰੀ ਸੀ ਬਾਬਾ ਫਰੀਦ ਕਾਲਜ ਟੀਚਰਾਂ ਨੂੰ ਲੈ ਕੇ, ਤਾਂ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਚੇਤਨ ਭੂਰਾ ਜੁੜੇ ਨੇ। ਚੇਤਨ, ਕੀ ਕੁਝ ਜਾਣਕਾਰੀ, ਕਿਵੇਂ ਇਹ ਹਾਦਸਾ ਹੋਇਆ, ਕਦੋਂ ਇਹ ਹਾਦਸਾ ਹੋਇਆ, ਕਿੰਨੇ ਲੋਕ ਇਸ ਦੇ ਵਿੱਚ ਸਵਾਰ ਸੀ, ਕੀ ਕਾਰਨ ਰਿਹਾ ਹਾਦਸੇ ਦਾ?
ਹਾਂਜੀ, ਜਿਹੜਾ ਅੱਜ ਸਵੇਰ ਤੋਂ ਜਿਹੜੀ ਧੁੰਦ ਬਹੁਤ ਜ਼ਿਆਦਾ ਸੀਗਾ, ਇਹਦੇ ਵਿੱਚ ਜਿਹੜਾ ਅੱਜ ਜਿਹੜਾ ਮਲੋਟ ਤੋਂ ਤੇ ਨਾਲ ਦੇ ਪਿੰਡਾਂ ਦੇ ਵਿੱਚੋਂ ਜਿਵੇਂ ਸਟੂਡੈਂਟ ਹੈ, ਬੱਚੇ ਹੈ ਤੇ ਨਾਲ ਜਿਹੜੇ ਕੋਈ ਟੀਚਰ ਹੈ, ਉਹ ਜਿਹੜਾ ਬਾਦਲ ਆਪਣੇ ਉਹਨਾਂ ਬਾਬਾ ਫਰੀਦ ਕਾਲਜ ਦੇ ਵਿੱਚ ਜਿਹੜੇ ਜਾਂਦੇ ਆ। ਤੇ ਸਵੇਰ ਤੋਂ ਜਿਹੜੀ ਬੱਸ ਜਿਹੜੀ ਤੇ ਜਾ ਰਹੀ ਸੀਗੀ ਮਲੋਟ ਬਠਿੰਡਾ ਰੋਡ ਦੇ ਉੱਤੇ ਪਿੰਡ ਥੇੜੀ ਕੋਲ ਇੱਕ ਜਿਹੜਾ ਦੱਸਿਆ ਜਾ ਰਿਹਾ, ਉਹਨਾਂ ਮੁਤਾਬਕ ਦੱਸਿਆ ਵੀ ਜਿਹੜਾ ਉੱਥੇ ਹੋਟਲ ਆ, ਹੋਟਲ ਤੋਂ ਟਰੱਕ ਵਾਲੇ ਨੇ ਜਿਹੜਾ ਆਪਦਾ ਤੋਂ ਸਟਾਰਟ ਕਰਕੇ ਚੱਲਿਆ ਸੀ ਤੇ ਪਿੱਛੋਂ ਜਿਹੜੀ ਬੱਸ ਜਾ ਰਹੀ ਸੀਗੀ ਉਹ ਬੱਸ ਨੂੰ ਇੱਕਦਮ ਟਰੱਕ ਦਾ ਨਜ਼ਰ ਨਹੀਂ ਆਇਆ ਤੇ ਉਹ ਜਿਹੜਾ ਟਰੱਕ ਦੇ ਪਿੱਛੇ ਜਾ ਕੇ ਜਿਹੜੀ ਬੱਸ ਵੱਜੀ, ਉਹਦੇ ਕਰਕੇ ਜੇ ਇੱਕ ਬਹੁਤ ਵੱਡਾ ਜਿਹੜਾ ਹਾਦਸਾ ਹੋਇਆ। ਉਹਦੇ ਵਿੱਚ ਇੱਕ ਡਰਾਈਵਰ ਤੇ ਇੱਕ ਮੈਡਮ ਜਿਹੜੇ ਦਸਵੀਂ ਆਪਣੇ ਉਹਨਾਂ ਜ਼ਖਮੀ ਦੱਸੇ ਗਏ ਸੀਗੇ। ਜ਼ਖਮੀਆਂ ਨੂੰ ਜਿਹੜਾ ਡਰਾਈਵਰ ਨੂੰ ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਜਿਹੜੇ ਮੈਡਮ ਸੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਜਿਹੜਾ ਬਠਿੰਡੇ ਜਾ ਕੇ ਰੈਫਰ ਕਰਕੇ ਲੈ ਗਏ ਸੀਗੇ। ਔਰ ਜਿੰਨੇ ਬੱਚੇ ਸੀਗੇ ਹੋਰ ਸੀਗੇ ਉਹਨਾਂ ਦੇ ਉੱਤੇ ਮਾੜੀ ਮੋਟੀ ਕੋਈ ਹੋਈ ਸੀਗੀ, ਹੋਰ ਜਿਹੜੇ ਚੋਟ ਰਿਹਾ ਕੋਈ ਜੇ ਇਸ ਤੋਂ ਜਿਹੜਾ ਬਚਾ ਰਿਹਾ, ਪਰ ਜ਼ਿਆਦਾਤਰ ਜਿਹੜਾ ਬੱਸ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਦੇਖਣ ਨੂੰ ਮਿਲਿਆ। ਤੇ ਉਸ ਤੋਂ ਬਾਅਦ ਜਿਹੜੇ ਪੁਲਿਸ ਵੱਲੋਂ ਜਾਂ ਹੋਰ ਆ ਮੌਕੇ ਤੇ ਜਾ ਕੇ ਦੂਜੇ ਜਿਹੜੇ ਵਹੀਕਲਾਂ ਨੂੰ ਜਿਹੜਾ ਉਹਨੂੰ ਪਾਸੇ ਸਾਈਡ ਤੇ ਕਰਕੇ ਉਹਨਾਂ ਨੂੰ ਬਚਾਇਆ ਗਿਆ। ਇਹ ਤੋਂ ਧੁੰਦ ਦੇ ਵਿੱਚ ਖੜੇ ਵਹੀਕਲ ਦੇ ਪਿੱਛੇ ਜ਼ਿਆਦਾ ਜਿਹੜੇ ਵਹੀਕਲ ਜਿਹੜੇ ਵੱਜਦੇ ਆ, ਉਹਦੇ ਕਰਕੇ ਵੀ ਐਕਸੀਡੈਂਟ ਦੇ ਜਿਹੜੇ ਕਾਰਨ ਜਿਹੜੇ ਉੱਥੇ ਆਪਣੇ ਉਹਨਾਂ ਬਣ ਸਕਦੇ ਨੇ ਜੀ।
ਜੀ ਚੇਤਨ, ਇਹ ਟਰੱਕ ਜਾ ਰਿਹਾ ਸੀ ਕਿ ਖੜਾ ਸੀ ਜਿਸ ਦੇ ਪਿੱਛੇ ਇਹ ਵੈਨ ਵੱਜੀ ਹੈ?
ਜ਼ਿਆਦਾ ਜਿਹੜਾ ਵਿੱਚੋਂ ਇੱਕ ਬੰਦੇ ਨੂੰ ਪੁੱਛਿਆ ਗਿਆ, ਉਹਨਾਂ ਨੇ ਦੱਸਿਆ ਵੀ ਜਿਵੇਂ ਹੋਟਲ ਦੇ ਉੱਤੋਂ ਟਰੱਕ ਨਿਕਲਿਆ ਜਾਣ ਵਾਸਤੇ ਅੱਗੇ ਜਾ ਰਿਹਾ ਸੀਗਾ, ਪਿੱਛੋਂ ਜਿਹੜੀ ਉਹਨਾਂ ਬੱਸ ਨੇ ਆ ਕੇ ਉਹਦੇ ਵਿੱਚ ਜਿਵੇਂ ਵੱਜੀ ਆ, ਜਿਵੇਂ ਸਲੋ ਲਾ ਲਓ, ਉਸ ਤੋਂ ਬਾਅਦ ਟਰੱਕ ਉੱਥੋਂ ਚਲਾ ਗਿਆ ਸੀਗਾ। ਜਿਹੜੀ ਕੱਲੀ ਜਿਹੜੀ ਇੱਕੋ ਜਿਹੜੀ ਉਹ ਤੇ ਉਹ ਆਪਣੇ ਉਹਨਾਂ ਬੱਸ ਜਿਹੜੀ ਉਹ ਰਹਿ ਗਈ ਸੀ ਰੋਡ ਦੇ ਉੱਤੇ।
ਪਰ ਬੱਸ ਦੀਆਂ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ, ਦਰਸ਼ਕ ਦੇਖ ਪਾ ਰਹੇ ਨੇ, ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਤਾਂ ਕੀ ਲੱਗਦਾ ਕਿ ਤੇਜ਼ ਰਫ਼ਤਾਰ ਸੀ ਜਾਂ ਡਰਾਈਵਰ ਨੂੰ ਬਿਲਕੁਲ ਵੀ ਟਰੱਕ ਨਹੀਂ ਦਿਖਿਆ, ਅਚਾਨਕ ਟਰੱਕ ਸਾਹਮਣੇ ਆ ਗਿਆ, ਇਸ ਕਰਕੇ ਇਹ ਹਾਦਸਾ ਵਾਪਰਿਆ ਹੈ?
ਹਾਂ, ਜਿਹੜਾ ਉਹ ਪੁੱਛਣ ਦੇ ਆਸ-ਪਾਸ ਜਿਹੜੇ ਇਕੱਠੀ ਕੀਤੀ ਗਈ ਵੀ ਜਿਹੜੀ ਬੱਸ ਹੈ ਜਿਹੜੀ ਧੁੰਦ ਕਰਕੇ ਨਾ ਇੱਕਦਮ ਉਹਨੂੰ ਟਰੱਕ ਜਿਹੜਾ ਨਜ਼ਰ ਨਹੀਂ ਆਇਆ, ਬੱਸ ਨੇ ਟਰੱਕ ਦੇ ਉੱਤੇ ਜ਼ੋਰਦਾਰ ਜਿਹੜਾ ਟੱਕਰ ਵੱਜੀ, ਜਿਹੜਾ ਅਗਲਾ ਜਿਹੜਾ ਪਾਸਾ ਸਾਰਾ ਜਿਹੜਾ ਬੱਸ ਦਾ ਨੁਕਸਾਨ ਆ ਗਿਆ। ਉਸੇ ਕਰਕੇ ਜਿਹੜਾ ਡਰਾਈਵਰ ਦਾ ਜਿਹੜਾ ਨੁਕਸਾਨ ਹੋਇਆ ਤੇ ਨਾਲ ਜਿਹੜੇ ਅੱਗੇ ਟੀਚਰ ਬੈਠੇ ਸੀ ਉਹਨਾਂ ਜਿਹੜੇ ਸੱਟ ਵੱਜੀ ਨੇ। ਉਹਨਾਂ ਜਿਹੜਾ ਉੱਥੇ ਬਠਿੰਡੇ ਕੋਈ ਨਿੱਜੀ ਹਸਪਤਾਲ ਦੇ ਵਿੱਚ।
ਜ਼ਖਮੀਆਂ ਦੀ ਹਾਲਤ ਹੁਣ ਕਿਸ ਤਰ੍ਹਾਂ ਦੀ ਹੈ ਚੇਤਨ? ਜ਼ਖਮੀਆਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ? ਜਿਹੜੇ ਟੀਚਰ ਸੀ ਤੁਸੀਂ ਕਹਿ ਰਹੇ ਹੋ, ਕੁਝ ਵਿਦਿਆਰਥੀ ਵੀ ਸੀ ਇਸ ਸਕੂਲ ਵੈਨ ਦੇ ਵਿੱਚ?
ਹਾਂ, ਕੁਝ ਵਿਦਿਆਰਥੀਆਂ ਸੀਗੇ, ਵਿਦਿਆਰਥੀਆਂ ਦਾ ਮੰਨ ਲਓ ਬਿਲਕੁਲ ਜਿਹੜੀ ਮਾੜੀ ਮੋਟੀ ਨੋਰਮਲ ਸੀਗੀਆਂ, ਪਰ ਡਰਾਈਵਰ ਥੋੜਾ ਜ਼ਿਆਦਾ ਜ਼ਖਮੀ ਸੀਗਾ। ਡਰਾਈਵਰ ਨੂੰ ਮਲੋਟ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਉੱਥੋਂ ਜਿਹੜਾ ਡਾਕਟਰ ਨੇ ਇਲਾਜ ਵਗੈਰਾ ਕੀਤਾ, ਹੁਣ ਨੋਰਮਲ ਜਿਹੜਾ ਦੱਸਿਆ ਜਾ ਰਿਹਾ, ਅੱਗੇ ਨਾਲੋਂ ਕੁਝ ਜਿਹੜਾ ਰਾਹਤ ਹੈ ਉਹਦੀ ਡਰਾਈਵਰ ਦੇ ਵਿੱਚ।
ਠੀਕ ਹੈ ਚੇਤਨ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। ਚੇਤਨ ਭੂਰਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਕਾਲਜ ਵੈਨ ਹੈ, ਬਾਬਾ ਫਰੀਦ ਕਾਲਜ ਦੇ ਨਾਲ ਸੰਬੰਧਿਤ, ਬਠਿੰਡਾ ਨੂੰ ਜਾ ਰਹੀ ਸੀ। ਵਿਜ਼ੀਬਿਲਟੀ ਬਹੁਤ ਘੱਟ ਸੀ ਧੁੰਦ ਦੇ ਕਾਰਨ। ਇੱਕ ਟਰੱਕ ਇੱਕ ਢਾਬੇ ਤੋਂ ਮੇਨ ਰੋਡ ਤੇ ਚੜ੍ਹਦਾ, ਜਿਵੇਂ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ, ਤੇ ਜਿਵੇਂ ਹੀ ਟਰੱਕ ਦੀ ਸਪੀਡ ਘੱਟ ਹੁੰਦੀ ਹੈ, ਬੱਸ ਕਿਉਂਕਿ ਆਪਣੀ ਰਫ਼ਤਾਰ 'ਚ ਆ ਰਹੀ ਹੁੰਦੀ ਹੈ, ਤਾਂ ਟਰੱਕ ਨਹੀਂ ਦਿਖਦਾ। ਅਚਾਨਕ ਕਿਉਂਕਿ ਰੋਡ ਤੇ ਚੜ੍ਹਦਾ ਹੈ ਤੇ ਧੁੰਦ ਵੀ ਜ਼ਿਆਦਾ ਹੁੰਦੀ ਹੈ, ਤਾਂ ਪਿੱਛੋਂ ਟਰੱਕ ਨੂੰ ਟੱਕਰ ਵੱਜਦੀ ਹੈ, ਜਿਸ ਦੇ ਵਿੱਚ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਜਿਹੜਾ ਵੈਨ ਦਾ ਡਰਾਈਵਰ ਹੈ ਉਹ ਗੰਭੀਰ ਜ਼ਖਮੀ ਹੋਇਆ, ਟੀਚਰ ਜ਼ਖਮੀ ਹੋਏ ਨੇ। ਹਾਲਾਂਕਿ ਹਸਪੀਟਲ ਦਾਖਲ ਕਰਵਾਇਆ ਗਿਆ ਜਿੱਥੇ ਇਲਾਜ ਕੀਤਾ ਜਾ ਰਿਹਾ, ਪਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਧੁੰਦ ਦੇ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਨੇ, ਚੌਕਸ ਰਹਿਣ ਦੀ ਜ਼ਰੂਰਤ ਹੈ। ਬਿਨਾਂ ਕੰਮ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਜੇਕਰ ਧੁੰਦ ਦੇ ਵਿੱਚ ਜਾ ਰਹੇ ਹੋ ਤਾਂ ਰਫ਼ਤਾਰ ਜ਼ਰੂਰ ਘੱਟ ਹੋਣੀ ਚਾਹੀਦੀ ਹੈ।
ਤੇ ਉਧਰ ਜਲੰਧਰ ਦੇ ਵਿੱਚ ਵੀ ਸੰਘਣੀ ਧੁੰਦ ਦੇ ਕਾਰਨ ਹਾਦਸਾ ਵਾਪਰ ਗਿਆ ਹੈ। ਫਲਾਈਓਵਰ ਤੇ ਟਰੱਕ ਅਤੇ ਦੋ ਬੱਸਾਂ ਦੀ ਟੱਕਰ ਹੋਈ ਹੈ। ਪਹਿਲਾਂ ਫਲਾਈਓਵਰ ਤੇ ਚੜ੍ਹ ਰਹੀ ਰੋਡਵੇਜ਼ ਬੱਸ ਟਰੱਕ 'ਚ ਵੱਜਦੀ ਹੈ। ਧੁੰਦ ਦੇ ਕਾਰਨ ਰੋਡਵੇਜ਼ ਦੀ ਬੱਸ ਨੂੰ ਟਰੱਕ ਦਾ ਅੰਦਾਜ਼ਾ ਹੀ ਨਹੀਂ ਸੀ ਤੇ ਇੱਕ ਹੋਰ ਬੱਸ ਆ ਕੇ ਟਕਰਾ ਜਾਂਦੀ ਹੈ। ਹਾਦਸੇ ਦੇ ਵਿੱਚ ਪੰਜਾਬ ਰੋਡਵੇਜ਼ ਦੇ ਦੋ ਕਰਮਚਾਰੀ ਜ਼ਖਮੀ ਹੋਏ ਨੇ। ਧੁੰਦ ਦੇ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਨੇ ਕਿਉਂਕਿ ਵਿਜ਼ਿਬਿਲਟੀ ਬਹੁਤ ਘਟ ਜਾਂਦੀ ਹੈ। ਜਿਹੜਾ ਡਰਾਈਵਿੰਗ ਕਰ ਰਿਹਾ ਹੁੰਦਾ ਵਿਅਕਤੀ ਹੈ, ਜਿਹੜਾ ਡਰਾਈਵਰ ਹੈ, ਉਹਨੂੰ ਅੱਗੇ ਕੁਝ ਨਹੀਂ ਦਿਖਦਾ, ਦਿਖਾਈ ਨਹੀਂ ਦਿੰਦਾ, ਜ਼ਿਆਦਾ ਦੂਰ ਤੱਕ ਦਿਖਾਈ ਨਹੀਂ ਦਿੰਦਾ, ਜਿਸ ਕਾਰਨ ਇਹ ਹਾਦਸੇ ਵਾਪਰ ਰਹੇ ਨੇ। ਇਹ ਹਾਦਸਾ ਜਲੰਧਰ ਦੇ ਵਿੱਚ ਵਾਪਰਿਆ ਹੈ ਸੰਘਣੀ ਧੁੰਦ ਦੇ ਕਾਰਨ ਫਲਾਈਓਵਰ ਦੇ ਉੱਤੇ। ਦਰਅਸਲ ਦੋ ਬੱਸਾਂ ਦੀ ਟੱਕਰ ਹੋਈ ਹੈ। ਪਹਿਲਾਂ ਫਲਾਈਓਵਰ ਤੇ ਇੱਕ ਰੋਡਵੇਜ ਦੀ ਬੱਸ ਚੜ੍ਹ ਰਹੀ ਸੀ, ਟਰੱਕ 'ਚ ਵੱਜਦੀ ਹੈ। ਧੁੰਦ ਦੇ ਕਾਰਨ ਰੋਡਵੇਜ ਦੀ ਬੱਸ ਨੂੰ ਟਰੱਕ ਦਾ ਅੰਦਾਜ਼ਾ ਨਹੀਂ ਸੀ ਕਿ ਅੱਗੇ ਟਰੱਕ ਜਾ ਰਿਹਾ ਹੈ। ਫਿਰ ਪਿੱਛੇ ਇੱਕ ਹੋਰ ਬੱਸ ਆ ਜਾਂਦੀ ਹੈ, ਉਹ ਵੀ ਇਸ ਬੱਸ ਦੇ ਵਿੱਚ ਵੱਜਦੀ ਹੈ। ਹਾਦਸੇ ਦੇ ਵਿੱਚ ਪੰਜਾਬ ਰੋਡਵੇਜ਼ ਦੇ ਦੋ ਕਰਮਚਾਰੀ ਜ਼ਖਮੀ ਹੋਏ ਨੇ ਕਿਉਂਕਿ ਇੱਕ ਤਾਂ ਜਿਹੜਾ ਹਨੇਰਾ ਹੈ ਉਸ ਦੇ ਵਿੱਚ ਜਦੋਂ ਧੁੰਦ ਹੋ ਜਾਂਦੀ ਹੈ ਫਿਰ ਬਿਲਕੁਲ ਵੀ ਵਿਜ਼ਿਬਿਲਟੀ ਘਟ ਜਾਂਦੀ ਹੈ। ਧੁੰਦ ਦੇ ਵਿੱਚ ਜਦੋਂ ਦਿਨ ਹੁੰਦਾ ਹੈ ਉਦੋਂ ਵੀ ਵਿਜ਼ਿਬਿਲਟੀ ਨਹੀਂ ਰਹਿੰਦੀ। ਹਾਲਾਂਕਿ ਫੌਗ ਲਾਈਟਸ ਦੀ ਇਸ ਦੇ ਵਿੱਚ ਵਰਤੋਂ ਜ਼ਰੂਰ ਕੀਤੀ ਜਾਂਦੀ ਹੈ, ਪਰ ਜ਼ਿਆਦਾ ਜਿਹੜੇ ਕਾਰਨ ਨੇ ਉਹ ਇਹੀ ਨੇ ਕਿ ਰਫ਼ਤਾਰ ਦਾ ਜ਼ਿਆਦਾ ਹੋਣਾ, ਰਫ਼ਤਾਰ ਵੱਧ ਹੁੰਦੀ ਹੈ, ਜਿਹੜੀਆਂ ਸਾਹਮਣੇ ਚੀਜ਼ਾਂ ਆ ਰਹੀਆਂ ਹੁੰਦੀਆਂ ਨੇ ਉਹ ਬਹੁਤ ਨੇੜੇ ਆ ਕੇ ਪਤਾ ਲੱਗਦੀਆਂ ਨੇ ਤੇ ਜਦੋਂ ਤੱਕ ਪਤਾ ਲੱਗਦੀਆਂ ਨੇ ਫਿਰ ਬ੍ਰੇਕ ਲਾਉਣ ਦਾ ਕਈ ਵਾਰ ਸਮਾਂ ਵੀ ਨਹੀਂ ਮਿਲਦਾ ਅਤੇ ਜੇਕਰ ਬ੍ਰੇਕ ਲਾਈ ਵੀ ਜਾਂਦੀ ਹੈ ਤਾਂ ਤੁਰੰਤ ਕੋਈ ਵੀ ਵਾਹਨ ਨਹੀਂ ਹੈ ਜਿਹੜਾ ਬਿਲਕੁਲ ਉਸੇ ਵੇਲੇ ਰੁਕ ਜਾਵੇਗਾ, ਕਿਉਂਕਿ ਸਪੀਡ ਜ਼ਿਆਦਾ ਹੁੰਦੀ ਹੈ, ਵਾਹਨ ਵੱਡੇ ਨੇ, ਹੈਵੀ ਵਹੀਕਲਸ ਨੇ। ਤਾਂ ਇਹ ਹਾਦਸਾ ਵਾਪਰਿਆ ਜਲੰਧਰ ਦੇ ਵਿੱਚ, ਦੋ ਬੱਸਾਂ ਦੀ ਟੱਕਰ ਹੋਈ ਹੈ, ਟਰੱਕ ਦੇ ਨਾਲ ਟੱਕਰ ਹੋਈ ਹੈ ਅਤੇ ਇਸ ਦੌਰਾਨ ਦੋ ਰੋਡਵੇਜ ਦੇ ਕਰਮੀ ਜ਼ਖਮੀ ਹੋਏ ਨੇ। ਉਧਰ ਬਠਿੰਡਾ ਦੇ ਵਿੱਚ ਟਰੈਕਟਰ ਟਰਾਲੀ ਨਾਲ ਕਾਰ ਦੀ ਟੱਕਰ ਹੋ ਗਈ ਹੈ। ਇਹ ਹਾਦਸਾ ਵੀ ਧੁੰਦ ਦੇ ਕਾਰਨ ਹੋਇਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਠਿੰਡਾ ਦੇ ਵਿੱਚ ਟਰੈਕਟਰ ਟਰਾਲੀ ਅਤੇ ਕਾਰ ਦੀ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਕਾਰ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ। ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਇਹ ਟਰਾਲੀ ਦੇ ਨਾਲ ਪਿੱਛੋਂ ਆ ਕੇ ਇਹ ਕਾਰ ਟਕਰਾ ਜਾਂਦੀ ਹੈ। ਹਾਲਾਂਕਿ ਕਾਰ ਚਾਲਕ ਨੂੰ ਗੰਭੀਰ ਸੱਟਾਂ ਨਹੀਂ, ਮਾਮੂਲੀ ਸੱਟਾਂ ਵੱਜੀਆਂ ਨੇ। ਪਰ ਜ਼ਿਆਦਾਤਰ ਕਾਰਨ ਦੇਖੋ ਇਸ ਦੇ ਵਿੱਚ ਜਿਹੜੇ ਤਿੰਨ ਹਾਦਸੇ ਤੁਹਾਨੂੰ ਦਿਖਾਏ ਨੇ, ਇੱਕ ਤਾਂ ਟਰੱਕ ਜਿਹੜਾ ਸਕੂਲ ਵੈਨ ਵੱਜਦੀ ਹੈ ਟਰੱਕ ਦੇ ਵਿੱਚ, ਉਹ ਵੀ ਇਹੀ ਕਾਰਨ ਹੈ ਕਿ ਟਰੱਕ ਦੀ ਰਫ਼ਤਾਰ ਬਹੁਤ ਘੱਟ ਸੀ ਕਿਉਂਕਿ ਟਰੱਕ ਜਿਹੜਾ ਹੈ ਉਹ ਰੋਡ ਤੇ ਚੜ੍ਹ ਰਿਹਾ ਸੀ, ਪਿੱਛੋਂ ਸਕੂਲ ਵੈਨ ਆਉਂਦੀ ਹੈ, ਟੱਕਰ ਮਾਰਦੀ ਹੈ। ਇਹ ਜਿਹੜਾ ਬਠਿੰਡਾ ਦੇ ਵਿੱਚ ਕਾਰ ਅਤੇ ਟਰਾਲੀ ਦੀ ਟੱਕਰ ਹੋਈ ਹੈ, ਇਹ ਵੀ ਇਹੀ ਕਾਰਨ ਹੈ ਕਿ ਟਰਾਲੀ ਦੀ ਸਪੀਡ ਬਹੁਤ ਘੱਟ ਸੀ, ਕਾਰ ਦੀ ਸਪੀਡ ਜ਼ਿਆਦਾ ਸੀ। ਨੇੜੇ ਆ ਕੇ ਪਤਾ ਲੱਗਿਆ ਕਿ ਅੱਗੇ ਟਰਾਲੀ ਜਾ ਰਹੀ ਹੈ। ਬਹੁਤੀ ਵਾਰ ਟਰਾਲੀ ਨੂੰ ਪਿੱਛੇ ਕੋਈ ਲਾਈਟਸ ਨਹੀਂ ਹੁੰਦੀਆਂ, ਰਿਫਲੈਕਟਰ ਨਹੀਂ ਹੁੰਦੇ ਹੈਗੇ, ਇਹ ਵੀ ਇੱਕ ਕਾਰਨ ਹੈ। ਤੇ ਤੀਜਾ ਜਿਹੜਾ ਜਲੰਧਰ ਦੇ ਵਿੱਚ ਹਾਦਸਾ ਵਾਪਰਿਆ, ਉਹ ਵੀ ਇਹੀ ਕਾਰਨ ਹੈ ਕਿ ਟਰੱਕ ਦਿਖਿਆ ਨਹੀਂ, ਇੱਕ ਬੱਸ ਅੱਗੇ ਜਾ ਰਹੀ ਸੀ, ਉਹ ਟਰੱਕ ਦੇ ਵਿੱਚ ਵੱਜਦੀ ਹੈ, ਫਿਰ ਇੱਕ ਪਿੱਛੇ ਹੋਰ ਬੱਸ ਆ ਰਹੀ ਸੀ, ਉਹ ਵੀ ਜਿਹੜੀ ਅੱਗੇ ਬੱਸ ਹੁੰਦੀ ਹੈ ਜਿਸ ਦਾ ਹਾਦਸਾ ਹੁੰਦਾ ਉਸ ਦੇ ਵਿੱਚ ਵੱਜਦੀ ਹੈ। ਤਾਂ ਵਿਜ਼ੀਬਿਲਟੀ ਘਟਣ ਕਾਰਨ ਇਹ ਤਿੰਨ ਹਾਦਸੇ, ਦੇਖੋ ਤਿੰਨ ਤਸਵੀਰਾਂ, ਕਾਲਜ ਵੈਨ ਦੀ ਟਰੱਕ ਦੇ ਨਾਲ ਟੱਕਰ ਹੋਈ ਹੈ, ਬਠਿੰਡਾ ਦੇ ਵਿੱਚ ਇੱਕ ਕਾਰ ਟਰਾਲੀ ਨਾਲ ਟਕਰਾ ਗਈ ਹੈ, ਜਲੰਧਰ ਦੇ ਵਿੱਚ ਦੋ ਬੱਸਾਂ ਦੀ ਟਰੱਕ ਨਾਲ ਟੱਕਰ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਵੀ ਹੋਇਆ ਹੈ ਤੇ ਕਾਫੀ ਲੋਕ ਜ਼ਖਮੀ ਇਹਨਾਂ ਤਿੰਨਾਂ ਹਾਦਸਿਆਂ ਦੇ ਵਿੱਚ ਹੋਏ ਨੇ। ਕਾਰਨ ਇੱਕੋ ਹੈ, ਵਿਜ਼ੀਬਿਲਟੀ ਘੱਟ ਹੈ। ਧੁੰਦ ਦੇ ਕਾਰਨ ਸਾਹਮਣੇ ਉਹ ਜਿਹੜੀਆਂ ਗੱਡੀਆਂ ਜਾ ਰਹੀਆਂ ਹੁੰਦੀਆਂ ਨੇ ਉਹਨਾਂ ਦਾ ਅੰਦਾਜ਼ਾ ਨਹੀਂ ਹੁੰਦਾ, ਕਈ ਵਾਰ ਉਹਨਾਂ ਦੀ ਸਪੀਡ ਘੱਟ ਹੁੰਦੀ ਹੈ, ਕਈ ਵਾਰ ਉਹ ਖੜੀਆਂ ਹੁੰਦੀਆਂ ਨੇ। ਜਿਵੇਂ ਹੀ ਜਿਹੜੇ ਵਾਹਨ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਧੁੰਦ ਦੇ ਵਿੱਚ ਅਕਸਰ ਇੱਕ ਤੋਂ ਬਾਅਦ ਇੱਕ ਜਿਹੜੇ ਵਾਹਨ ਨੇ ਲਾਈਨ ਬਣਾ ਕੇ ਚੱਲਦੇ ਨੇ। ਜਦੋਂ ਕੋਈ ਸਾਹਮਣੇ ਇੱਕ ਵਾਹਨ ਅੱਗੇ ਜਾ ਰਿਹਾ ਹੁੰਦਾ ਉਹ ਬ੍ਰੇਕ ਲਾ ਦਿੰਦਾ ਤਾਂ ਪਿੱਛੇ ਸਾਰੇ ਵਾਹਨ ਜਿਹੜੇ ਨੇ ਉਹ ਟਕਰਾ ਜਾਂਦੇ ਨੇ। ਇੱਕ ਤਾਂ ਇਸ ਦੇ ਵਿੱਚ ਇਹੀ ਹੈ ਕਿ ਤੁਹਾਨੂੰ ਗੈਪ ਬਣਾ ਕੇ ਚੱਲਣਾ ਹੋਏਗਾ, ਜਿਹੜਾ ਅੱਗੇ ਵਾਹਨ ਜਾ ਰਿਹਾ ਉਸ ਤੋਂ ਉਚਿਤ ਦੂਰੀ ਹੋਣੀ ਚਾਹੀਦੀ ਹੈ। ਦੂਜਾ ਜਿਹੜਾ ਇਸ ਦੇ ਵਿੱਚ ਇਹੀ ਹੈ ਕਿ ਰਫ਼ਤਾਰ ਘੱਟ ਹੋਣੀ ਚਾਹੀਦੀ ਹੈ ਤਾਂ ਜੋ ਕੰਟਰੋਲ ਹੋ ਸਕੇ, ਤੁਰੰਤ ਕੰਟਰੋਲ ਹੋ ਸਕੇ, ਜਿਵੇਂ ਹੀ ਤੁਹਾਨੂੰ ਸਾਹਮਣੇ ਕੁਝ ਦਿਖਦਾ ਤੁਸੀਂ ਬ੍ਰੇਕ ਲਾ ਸਕੋ। ਪਰ ਇਹ ਤਿੰਨ ਹਾਦਸੇ ਇਸੇ ਕਰਕੇ ਵਾਪਰੇ ਨੇ ਕਿ ਮੌਕਾ ਹੀ ਨਹੀਂ ਮਿਲਿਆ ਤੇ ਹਾਦਸਾ ਵਾਪਰ ਗਿਆ। ਤੇ ਉਧਰ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫੇਰ ਸੰਘਣੀ ਧੁੰਦ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਅਗਲੇ ਦਿਨਾਂ ਦੇ ਵਿੱਚ ਵੀ ਹਾਲੇ ਧੁੰਦ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਕੱਲ ਤੋਂ ਫਿਰ ਸੰਘਣੀ ਧੁੰਦ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਅਗਲੇ 5 ਦਿਨਾਂ ਲਈ ਇਹ ਅਲਰਟ ਜਾਰੀ ਕੀਤਾ ਗਿਆ। ਕੱਲ ਤੋਂ 27 ਦਸੰਬਰ ਤੱਕ ਕੋਹਰਾ ਪਵੇਗਾ, ਧੁੰਦ ਪਵੇਗੀ, ਸੰਘਣੀ ਧੁੰਦ ਪਵੇਗੀ, ਵਿਜ਼ੀਬਿਲਟੀ ਘਟੇਗੀ। ਇਹ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੱਲ ਯਾਨੀ ਕਿ 23 ਦਸੰਬਰ ਤੋਂ ਲੈ ਕੇ 27 ਦਸੰਬਰ ਜਿਹੜੇ ਅਗਲੇ 4 ਤੋਂ 5 ਦਿਨ ਨੇ, ਇਸ ਦੇ ਲਈ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ। ਸੰਘਣੀ ਧੁੰਦ ਪਵੇਗੀ, ਵਿਜ਼ੀਬਿਲਟੀ ਘੱਟ ਹੋਏਗੀ ਤੇ ਅਜਿਹੇ ਦੇ ਵਿੱਚ ਤੁਹਾਨੂੰ ਆਪਣਾ ਬਚਾਅ ਵੀ ਕਰਨਾ ਹੋਏਗਾ, ਖਾਸ ਕਰ ਸੜਕਾਂ ਦੇ ਉੱਤੇ ਜਿਸ ਢੰਗ ਦੇ ਨਾਲ ਇਸ ਵੇਲੇ ਧੁੰਦ ਦੇ ਕਾਰਨ ਹਾਦਸੇ ਵਾਪਰ ਰਹੇ ਨੇ, ਰਾਤ ਵੇਲੇ, ਸਵੇਰ ਵੇਲੇ, ਦਿਨ ਵੇਲੇ, ਤਾਂ ਸੰਘਣੀ ਧੁੰਦ ਹੈ, ਵਿਜ਼ੀਬਿਲਟੀ ਘੱਟ ਹੈ। ਇਸ ਕਰਕੇ ਅਸੀਂ ਵਾਰ-ਵਾਰ ਅਪੀਲ ਵੀ ਕਰ ਰਹੇ ਹਾਂ ਕਿ ਰਫ਼ਤਾਰ ਜਿਹੜੀ ਆ ਉਹ ਘੱਟ ਹੋਣੀ ਚਾਹੀਦੀ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਗਲੇ 5 ਦਿਨਾਂ ਲਈ ਧੁੰਦ ਪਵੇਗੀ।
कहर जरूर देखने को मिलेगा। अगर हम बात करें पंजाब के कई जिले हैं, हरियाणा की बात करें, चंडीगढ़ की बात करें, सुबह, शाम और रात जिस तरह से ठंड बढ़ेगी उसी तरह धुंध जो है उसको भी ज्यादा देखने को मिल रहा है, इसलिए एहतियात रखना बहुत जरूरी है। सुरेंद्र पॉल जी, डायरेक्टर मौसम विभाग हमारे साथ हैं। सुरेंद्र सर, क्योंकि फॉग का जैसे आपने पहले ही बताया था बहुत एहतियात रखना जरूरी है, लेकिन अनफॉर्चुनेट कई एक्सीडेंट हो रहे हैं, उस पर भी बड़ा ध्यान रखना है। आने वाले दिनों में किस तरह से मौसम रहने वाला है?
देखिए, आने वाले दिनों में फॉग तो रहेगी और अगर आज की भी जो स्थिति अभी आप देखेंगे तो इस वक्त जो है, अगर आप यहाँ की स्थिति का जायजा लेते हैं तो पंजाब के भी ज्यादातर एरियाज में फॉग है। देखिए, आप देख रहे हैं ना, ये जो व्हाइटिश आपको पूरा दिख रहा है फॉग है। इसी तरह से हरियाणा में थोड़ी ज्यादा है। ये सिर्फ जो है फुटहिल्स के आसपास के एरिया है, यहाँ पे चंडीगढ़ भी यहाँ शामिल है, तो यहाँ पे कुछ जो है रिलीफ है। इसका कारण ये है कि पश्चिम विक्षोभ ऊपर है तो वो धीरे धीरे जैसे मूव करेगा तो क्लाउड्स में यहाँ की फॉग आ जाती है। लेकिन मुख्य बात यह है कि आने वाले दिनों में जो है ये फॉग की जो है गतिविधि कंटिन्यू करेगी, फॉगी कंडीशन रहेंगी, विजिबिलिटी जो है काफी कम रहेगी, जीरो के आसपास पंजाब हरियाणा के कई शहरों में रहेगी। अभी भी आप देख रहे होंगे कि मॉर्निंग में वेरी डेंस फॉग जो है पटियाला, अमृतसर, लुधियाना, पंजाब में सब हर जगह से, हरियाणा मोस्टली जो है 50 मीटर से विजिबिलिटी कम रही है, जीरो के आसपास भी रही है।
मोस्टली पंजाब में देखा जा रहा है।
तो इसमें हमें यही ध्यान रखना है कि खासकर जो है अर्ली मॉर्निंग और रात को जो है हमें ध्यान से चलना है, न केवल अपने आप ध्यान से चलाना है लेकिन दूसरों से भी हमें मतलब एक तरह से उनको ही बचाना है।
बचना है या उनको भी बचाना है सर, बिल्कुल, क्योंकि एक्सीडेंट्स कई सामने आ रहे हैं।
और एक्सीडेंट जैसे जैसे केसेस सामने आ रहे हैं तो एक तो सबसे पहले अपने आप को बचाना है, फिर दूसरों को ही बचाना है।
बिल्कुल
तो बहुत ध्यान हमने रखने की आवश्यकता है, खासकर जो ये दिसंबर और जनवरी 2 महीने ऐसे होते हैं, क्योंकि ये हर साल होता है, फॉग इस साल नहीं आया है, ये हर साल का एक तरह से फिनोमिना है।
बिल्कुल, ये भी जरूरी।
तो मेन तौर पर ये ध्यान रखना। और दूसरे बात यह है कि अब जो आने वाले समय में जो न्यूनतम तापमान है उनमें भी कुछ कमी आएगी, जैसे पहले चल रहे थे सामान्य से ज्यादा वो भी कम आ जाएंगे। और साथ साथ में जो ठंडे दिन जिनको हम बोलते हैं कोल्ड वेव कंडीशन या कोल्ड डे कंडीशन, वो भी अब जो है काफी एरियाज में रहेगी, शीतलहर का जो है अब एक तरह से शुरुआत हो चुकी है और आने वाले समय में धुंध, शीतलहर और ठंडे दिन ये जो है कई जिलों में पंजाब, हरियाणा और आसपास के इलाकों में देखने को मिले।
यानी कि शीतलहर की जैसे हम कहते हैं। सर, वेस्टर्न डिस्टरबेंस की बात की जा रही है तो उसका कुछ असर कोई बारिश का?
उसका असर देखो, आपने भी देखा होगा कि पिछले 3 दिनों में कुछ फॉग की जो इंटेंसिटी थी कम थी, हालांकि फॉग तो थी लेकिन इंटेंसिटी कम थी। अब आने वाले समय में जो है पश्चिम विक्षोभ बड़ा इमीडिएट नहीं है, दिसंबर के एंड में एक पश्चिम विक्षोभ है, उसका असर जरूर रहेगा, लेकिन वो भी बहुत ज्यादा नीचे नहीं, वो पूरा नॉर्थ में उसका ज्यादा इम्पैक्ट रहेगा।
कुछ लाइकली रेन वगैरह पंजाब में कुछ इस तरह का भी?
अभी नहीं है संभावना, करीब 8 से 10 दिन तो कोई मेजर WD नहीं है जिससे बारिश होगी। सिर्फ जो है जैसे मैंने कहा कि फॉग जो है या कोल्ड कंडीशंस ये ज्यादा रहने की संभावना
सर, दिन के समय में जिस तरह से धूप रहेगी, आप देख रहे हैं कि धूप में भी जो है वो काफी कमी आएगी।
नहीं रहेंगी, लेकिन जैसे सनशाइन our थोड़े कम हो जाएंगे, क्योंकि अगर फॉग उठेगी नहीं तो अगर लेट उठती है तो उतना समय कम हो जाता है, लेकिन बीच बीच में जरूर धूप जैसे रहने की चांसेस है।
सनशाइन
बहुत ज्यादा जैसे सनी डे आज है, ऐसी संभावना 25 तारीख के बाद थोड़ा सा और फॉग बढ़ेगा, क्योंकि अभी 2 दिन तो इतना नहीं है, लेकिन उसके बाद फिर से एक बार जो है डेंस फॉग जो है वेरी डेंस फॉग की जो है स्थिति।
ओके।
ਤਾਂ ਜਿੱਥੇ ਲਗਾਤਾਰ ਮੈਦਾਨੀ ਇਲਾਕਿਆਂ ਦੇ ਵਿੱਚ ਧੁੰਦ ਪੈ ਰਹੀ ਹੈ, ਉੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਸਨੋਫਾਲ ਹੋ ਰਹੀ ਹੈ, ਜਿੱਥੇ ਸੈਲਾਨੀ ਲੁਤਫ ਲੈਣ ਦੇ ਲਈ ਪਹੁੰਚ ਚੁੱਕੇ ਨੇ। ਸੈਲਾਨੀਆਂ ਦਾ ਧਿਆਨ ਇਸ ਦੇ ਵੱਲ ਹੈ ਤੇ ਇਸ ਵੇਲੇ ਪਹਾੜ ਬਰਫ਼ ਦੀ ਚਾਦਰ ਨਾਲ ਢੱਕੇ ਹੋਏ ਨੇ। ਸੈਲਾਨੀਆਂ ਦੇ ਨਾਲ ਗੁਲਜ਼ਾਰ ਨੇ ਇਸ ਵੇਲੇ ਪਹਾੜ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਪਹਾੜਾਂ ਦੇ ਵਿੱਚ ਇਸ ਵੇਲੇ ਬਰਫ਼ਬਾਰੀ ਹੋਈ ਹੈ। ਸੈਲਾਨੀਆਂ ਨੂੰ ਆਪਣੇ ਵੱਲ ਖਿੱਚਿਆ ਹੈ ਇਸ ਬਰਫ਼ਬਾਰੀ ਨੇ, ਖਾਸ ਕਰ ਸਨੋਫਾਲ ਨੇ। ਪਹਾੜ ਚਿੱਟੀ ਸਫੇਦ ਬਰਫ਼ ਦੀ ਚਾਦਰ ਦੇ ਨਾਲ ਢਕੇ ਹੋਏ ਨੇ, ਸੈਲਾਨੀਆਂ ਦੇ ਨਾਲ ਗੁਲਜ਼ਾਰ ਨੇ।
पहली बार आज गिरते हुए बर्फ देखी होगी।
ਤਸਵੀਰਾਂ ਤੁਹਾਨੂੰ ਤਿੰਨ ਥਾਵਾਂ ਤੋਂ ਦਿਖਾ ਰਹੇ ਹਾਂ।
यहाँ जो नज़ारा देखने को मिलता है उस तरीके का नज़ारा जो है उन्हें कहीं नहीं देखने को मिला है।
ਜੰਮੂ ਕਸ਼ਮੀਰ ਦੇ ਵਿੱਚ ਗੁਲਮਰਗ, ਸ਼ੋਪੀਆ ਅਤੇ ਰੋਹਤਾਂਗ ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਨੇ, ਜਿੱਥੇ ਤਾਜ਼ਾ ਬਰਫ਼ਬਾਰੀ ਹੋ ਰਹੀ ਹੈ।
और ये जितने लोग यहाँ पे आए हैं, क्योंकि पहलगाम अटैक के बाद टूरिज्म सेक्टर जो है बहुत प्रभावित हुआ था, बहुत कम टूरिस्ट आते थे, लेकिन अब चूंकि स्नो देखने के लिए जगह जगह से लोग आते हैं और आज यहाँ पे न सिर्फ गुलमर्ग गंडोला का राइड जो है
ਸ਼ੋਪੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਰਫ਼ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਗੁਲਮਰਗ ਦੇ ਵਿੱਚ ਵੀ ਬਰਫ਼ਬਾਰੀ ਹੈ, ਸਨੋਫਾਲ ਹੈ। ਰੋਹਤਾਂਗ ਦੇ ਵਿੱਚ ਵੀ ਮੌਸਮ ਸੁਹਾਵਣਾ ਹੈ, ਸਨੋਫਾਲ ਹੋ ਰਹੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਸੈਲਾਨੀ ਬਰਫ਼ਬਾਰੀ ਦਾ, ਸਨੋਫਾਲ ਦਾ ਨਜ਼ਾਰਾ ਲੈਣ ਪਹਾੜਾਂ ਦਾ ਰੁਖ ਕਰ ਰਹੇ ਨੇ। ਦੂਰੋਂ ਦੂਰੋਂ ਸੈਲਾਨੀ ਪਹੁੰਚ ਰਹੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਦਿੱਲੀ ਦੇ ਵਿੱਚ AQI level 500 ਤੋਂ 700 ਤੱਕ ਪਹੁੰਚ ਗਿਆ, ਸਾਹ ਲੈਣਾ ਵੀ ਔਖਾ ਹੈ। ਉੱਥੇ ਪਹਾੜਾਂ ਦੇ ਵਿੱਚ ਦੇਖੋ ਕਿ ਕਿੰਨਾ ਸੁਹਾਵਣਾ ਮੌਸਮ ਹੈ, ਸਨੋਫਾਲ ਹੋ ਰਹੀ ਹੈ, ਤਾਜ਼ਾ ਬਰਫ਼ਬਾਰੀ ਹੈ। ਰੋਹਤਾਂਗ ਦੇ ਵਿੱਚ, ਸ਼ੋਪੀਆ ਦੇ ਵਿੱਚ, ਗੁਲਮਰਗ ਦੇ ਵਿੱਚ ਜਿੰਨੇ ਵੀ ਪਹਾੜੀ ਅਸਥਾਨ ਨੇ, ਇਸ ਵੇਲੇ ਸੈਲਾਨੀ ਰੁਖ ਕਰ ਰਹੇ ਨੇ ਤੇ ਤਸਵੀਰਾਂ ਇਹ ਮਨ ਮੋਹ ਲੈਣ ਵਾਲੀਆਂ।
में बर्फ की सफेद चादर हर तरफ से बिछी हुई है और आप देख सकते हैं खूब नज़ारा यहाँ पे देखने को मिला। लगातार बर्फबारी हो रही है और बर्फबारी के बाद अब यहाँ पे टूरिस्ट लगातार आ रहे हैं, हजारों की तादाद में टूरिस्ट यहाँ पे आए हैं। काफी बेहतर अनुभव इनका रहा है जिस तरीके से हमने लगातार टूरिस्ट से बात की। आप अपना नाम बताइए।
मेरा नाम सावन है, मैं राजस्थान जयपुर से आया हूँ।
सावन, कहाँ से आप आए हैं? ओ, वहाँ पे तो बहुत गर्मी पड़ती है, लेकिन यहाँ हर तरफ से बर्फ ही बर्फ, क्या कहना चाहेंगे?
ये तो मतलब कुदरत का करिश्मा है, हम इसे ही देखने के लिए आए हैं और हम लोगों के आने से ही बाहर आई है यहाँ पे।
अच्छा,
हम कल आए हैं और साथ में स्नो लेके आए हैं। अब देखो, अब राजस्थान से भी स्नो लेके आए हैं।
आप देख सकते हैं किस तरीके से यहाँ पे टूरिस्ट जो है एंजॉय कर रहे हैं, खेल रहे हैं बर्फ के साथ इर्द गिर्द। आप भीड़ भी देख सकते हैं, काफी सारे लोग यहाँ पे जमा है। हर कोई, आप बताइए, हर कोई हमसे बात करना चाहता है क्योंकि ये खुश हैं काफी। आप बताइए अपना अनुभव।
सर बहुत खुशी हो रही है।
कहाँ से आए हैं?
दिल्ली से आए हम।
इससे पहले कभी गिरते हुए बर्फ देखी है?
फर्स्ट टाइम स्नोफॉल देख रहे हैं गुलमर्ग के अंदर, बहुत एंजॉय कर रहे हैं।
तो गुलमर्ग काफी खूबसूरत है और आप देख सकते हैं किस तरीके से बहुत ज्यादा इस वक्त बर्फ गिर रही है और गिरते हुए जब बर्फ होती है तो उसका एक अलग ही नज़ारा देखने को मिलता है।
ये।
और आप देख सकते हैं कि बहुत तेजी के साथ इस वक्त बर्फ गिर रही है और यहाँ जितने भी टूरिस्ट हैं वो खूब एंजॉय कर रहे हैं क्योंकि हर तरफ से वाइट कारपेट बिछी हुई है।
ਅੱਗੇ ਵਧਦੇ ਹਾਂ। ਉਧਰ ਲੁਧਿਆਣਾ ਦੇ ਨਿੱਜੀ ਹਸਪੀਟਲ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਮਹਿਲਾ ਦੀ ਮੌਤ ਤੋਂ ਬਾਅਦ ਡੈੱਡ ਬਾਡੀ ਬਦਲ ਦਿੱਤੀ ਗਈ ਤੇ ਪਰਿਵਾਰ ਨੇ ਮੋਰਚਰੀ 'ਚ ਮ੍ਰਿਤਕ ਦੇਹ ਰਖਵਾਈ ਸੀ। ਮਹਿਲਾ ਦੀ ਡੈੱਡ ਬਾਡੀ ਕਿਸੇ ਹੋਰ ਨੂੰ ਦੇਣ ਦੇ ਇਲਜ਼ਾਮ ਲੱਗੇ ਨੇ ਹਸਪੀਟਲ ਤੇ, ਹਸਪਤਾਲ ਸਟਾਫ ਤੇ ਲਾਪਰਵਾਹੀ ਦੇ ਇਲਜ਼ਾਮ ਨੇ। ਪਰਿਵਾਰ ਦੇ ਮੁਤਾਬਕ ਕਿਸੇ ਹੋਰ ਨੇ ਹੀ ਮਹਿਲਾ ਦਾ ਸੰਸਕਾਰ ਕਰ ਦਿੱਤਾ, ਭਾਵ ਕਿ ਜਿਹੜੀ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਸੀ ਕਿਸੇ ਹੋਰ ਨੂੰ ਦੇ ਦਿੱਤੀ ਤੇ ਸੰਸਕਾਰ ਤੱਕ ਕਰ ਦਿੱਤਾ ਗਿਆ। ਮੋਰਚਰੀ ਦੇ ਵਿੱਚ ਡੈੱਡ ਬਾਡੀ ਰਖਵਾਈ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦਾ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ, ਹੰਗਾਮਾ ਵੀ ਹੋਇਆ ਹੈ। ਲੁਧਿਆਣਾ ਦਾ ਇਹ ਨਿੱਜੀ ਹਸਪੀਟਲ ਹੈ ਜਿੱਥੇ ਮਹਿਲਾ ਦੀ ਮੌਤ ਤੋਂ ਬਾਅਦ ਡੈੱਡ ਬਾਡੀ ਬਦਲ ਦਿੱਤੀ ਗਈ ਹੈ। ਪਰਿਵਾਰ ਨੇ ਮੋਰਚਰੀ ਦੇ ਵਿੱਚ ਆਪਣੇ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਰਖਵਾਈ ਸੀ। ਔਰਤ ਦੀ ਦੇਹ ਰਖਵਾਈ ਸੀ ਤੇ ਮਹਿਲਾ ਦੀ ਡੈੱਡ ਬੋਡੀ ਕਿਸੇ ਹੋਰ ਨੂੰ ਦੇਣ ਦੇ ਇਲਜ਼ਾਮ ਹਸਪੀਟਲ ਪ੍ਰਬੰਧਨ ਤੇ ਲੱਗੇ ਨੇ। ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਸਟਾਫ ਨੇ ਲਾਪਰਵਾਹੀ ਵਰਤੀ ਹੈ। ਪਰਿਵਾਰ ਦੇ ਮੁਤਾਬਕ ਕਿਸੇ ਹੋਰ ਨੇ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਦਾ ਸੰਸਕਾਰ ਕਰ ਦਿੱਤਾ। ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ। ਇੱਕ ਔਰਤ ਜਿਸ ਦੀ ਮੌਤ ਹੋ ਗਈ ਸੀ ਤੇ ਉਸ ਦੀ ਮ੍ਰਿਤਕ ਦੇਹ ਨੂੰ ਮੋਰਚਰੀ ਦੇ ਵਿੱਚ ਇਸ ਹਸਪੀਟਲ ਦੇ ਵਿੱਚ ਰਖਵਾਇਆ ਗਿਆ ਸੀ, ਪਰ ਇਲਜ਼ਾਮ ਇਹੀ ਨੇ ਕਿ ਹਸਪੀਟਲ ਪ੍ਰਬੰਧਨ ਨੇ ਉਹਨਾਂ ਦੇ ਸੰਬੰਧਿਤ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਕਿਸੇ ਹੋਰ ਨੂੰ ਹੀ ਸੌਂਪ ਦਿੱਤੀ ਹੈ।
ਕੀ ਹੋਇਆ, ਕੀ ਗੱਲਬਾਤ ਹੋਈ ਜੀ?
ਗੱਲ ਕੁਛ ਨਹੀਂ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਹੁਣ ਇਹਨਾਂ ਦੇ ਹਸਪੀਟਲ ਦੀ ਅਣਗਹਿਲੀ ਨਾਲ ਮੇਰੇ ਮਾਤਾ ਜੀ ਦੀ ਡੈੱਡ ਬੋਡੀ ਕਿਸੇ ਹੋਰ ਨੂੰ ਚੁਕਾਤੀ ਇਹਨਾਂ ਨੇ ਤੇ ਉਹਨਾਂ ਨੇ ਸੰਸਕਾਰ ਵੀ ਕਰਤਾ ਜੀ 2 ਦਿਨ ਪਹਿਲਾਂ।
ਅੱਛਾ ਜੀ। ਅੱਛਾ, ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ?
ਮੈਂ ਕੈਨੇਡਾ ਤੋਂ ਆਇਆ ਜੀ।
ਅੱਛਾ ਜੀ, ਤਾਂ
ਹਾਂਜੀ, ਮੈਂ ਤਾਂ ਅੱਜ ਸਵੇਰੇ ਹੀ ਪਹੁੰਚਿਆ ਜੀ। ਅੱਜ ਸਵੇਰੇ ਪਹੁੰਚਿਆ ਤੇ ਅੱਜ ਹੁਣ ਇਹ ਜਦੋਂ ਮੈਂ ਪਹੁੰਚਿਆ ਫਿਰ ਇਹ ਇੱਧਰ ਨੂੰ ਆਏ ਵੀ ਬੋਡੀ ਲੈ ਕੇ, ਸੰਸਕਾਰ ਅੱਜ ਦਾ ਰੱਖਿਆ ਸੀਗਾ ਤੇ ਉਹ ਜੋ ਤੇ ਪਤਾ ਲੱਗਾ ਤੇ ਅਸੀਂ ਭੱਜ ਕੇ ਫਿਰ ਪਿੱਛੇ ਆਏ ਆ ਵੀ ਦੇਖੀ ਹਨਾ ਕੀ ਤੇ ਹੁਣ ਸਾਨੂੰ ਤਾਂ ਪਤਾ ਯਕੀਨ ਵੀ ਨਹੀਂ ਜੀ ਸੰਸਕਾਰ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ ਕੀ
ਹਾਂਜੀ।
ਅੱਛਾ, ਲੱਗਦਾ ਵੱਡੀ ਅਣਗਹਿਲੀ ਹੈ ਇਹਦੇ ਵਿੱਚ।
ਕੀਤਾ। ਕੁਛ ਨਾ ਅਣਗਹਿਲੀ ਵੀ ਆ, ਪਰ ਮੈਨੂੰ ਇਹ 'ਚ ਕੁਝ ਹੋਰ ਵੀ ਚੱਕਰ ਲੱਗਦਾ। ਇਕੱਲੀ ਅਣਗਹਿਲੀ ਤਾਂ ਮੰਨ ਲੈਂਦੇ ਆ, ਕਿਉਂਕਿ ਜਿਨ੍ਹਾਂ ਨੇ ਕੀਤਾ ਉਹ ਕਹਿੰਦੇ ਅਸੀਂ ਮੂੰਹ ਹੀ ਨਹੀਂ ਦੇਖਿਆ। ਇੱਦਾਂ ਹੋ ਸਕਦਾ ਉਹਨੇ ਉਹਦੀ ਕੁੜੀ ਨੇ, ਬੇਟੀ ਨੇ ਉਹਦੇ ਕੀਤਾ ਸੰਸਕਾਰ, ਕਹਿੰਦੀ ਮੈਂ ਉਹਦੀ ਮਾਂ ਦਾ ਮੂੰਹ ਨਹੀਂ ਦੇਖਿਆ, ਇੱਦਾਂ ਹੋ ਸਕਦਾ। ਨਾਲੇ ਬਾਡੀ ਦੇ weight ਦਾ ਬਹੁਤ ਜ਼ਿਆਦਾ ਫਰਕ ਆ। ਉਹ ਕਹਿੰਦੇ ਜੀ ਬਸ ਅਣਗਹਿਲੀ ਹੋ ਗਈ, ਸਾਡੇ ਤੋਂ ਹੋ ਗਈ ਜੀ, ਉਹਨਾਂ ਨੇ ਸੰਸਕਾਰ ਕਰਤਾ ਜੀ। ਪਹਿਲਾਂ ਉਹ ਕਹਿੰਦੇ ਜੀ ਤੁਸੀਂ ਫੁੱਲ ਨਹੀਂ ਚੁਗੇ, ਤੁਸੀਂ ਫੁੱਲ ਚੁਗ ਲਓ। ਹੁਣ ਹੁਣੇ ਕਹਿੰਦੇ ਜੀ ਉਹਨਾਂ ਨੇ ਫੁੱਲ ਵੀ ਚੁਗ ਲਏ, ਉਹ ਤਾਂ ਕੱਲ੍ਹ ਹਰਿਦੁਆਰੇ ਪਹੁੰਚ ਚੱਲੇ ਸੀਗੇ ਨਾ। ਮੈਂ ਜਿਹਨੇ ਆਪਦੀ ਮਾਂ ਦਾ ਮੂੰਹ ਨਹੀਂ ਦੇਖਿਆ ਤੇ ਉਹ ਕਿੱਦਾਂ ਹਰਿਦੁਆਰ ਜਾਣਗੇ? ਮੈਨੂੰ ਆਪ ਸੋਚੋ ਤੁਸੀਂ, ਹਰਿਦੁਆਰ ਜਾ ਕੇ ਕਿੱਦਾਂ ਫੁੱਲ ਪਾਉਣਗੇ ਜਿਹਨੇ ਆਉਂਦੇ।
ਬਾਹਰ
ਸਰ, ਅਸੀਂ ਉਹੀ ਦੇਖ ਰਹੇ ਹਾਂ ਕੀ ਅਣਗਹਿਲੀ ਹੈ, ਕਿੱਥੇ ਹੈਗਾ, ਕੀ ਹੋਇਆ। ਸਾਡੇ ਵੱਲੋਂ ਸਾਰੀ ਲੇਬਲਿੰਗ ਪ੍ਰੋਪਰ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈਗਾ। ਇੱਕ ਵਾਰ ਉਹ ਦੇਖ ਰਹੇ ਹਾਂ, ਦੇਖ ਕੇ ਅਸੀਂ ਦੱਸਦੇ ਹਾਂ ਕੀ ਹੈ ਸਾਰਾ ਕੁਝ। ਡਾਕਟਰ ਸੁਨੀਲ ਮਿੱਤਲ।
ਡੈਜਿਗਨੇਸ਼ਨ ਕਿਆ ਹੈ?
ਮੈਂ ਰੇਡੀਓਲੋਜਿਸਟ ਹੈਗਾ ਜੀ ਇੱਥੇ। ਜੀ।
Thank you.
ਤਾਂ ਲੱਗਦਾ ਸਰ ਹੁਣ ਪਰਿਵਾਰ ਜਿਸ ਤਰੀਕੇ ਨਾਲ ਕਹਿ ਰਿਹਾ ਕਿ ਅੰਗ ਵੇਚੇ ਹੋ ਸਕਦੇ ਆ।
ਨਹੀਂ ਸਰ, ਐਸਾ ਕੁਝ ਵੀ ਨਹੀਂ ਹੈਗਾ।
ਪਰ ਸਰ, ਗਲਤੀ ਹੋਈ ਹੈ ਕਿਤੇ ਨਾ ਕਿਤੇ ਜੇ ਡੈਡ ਬੋਡੀ।
ਸਰ, ਉਹੀ ਦੇਖ ਰਹੇ ਹਾਂ ਸਰ, ਅਸੀਂ ਉਹੀ ਚੀਜ਼ ਕਰ ਰਹੇ ਹਾਂ ਜੀ।
ਸਰ, ਹੁਣ ਤਾਂ ਡੈੱਡ ਬੋਡੀ ਜਦੋਂ ਚੇਂਜ ਹੀ ਹੋ ਗਈ, ਸੰਸਕਾਰ ਹੋ ਗਿਆ, ਤਾਂ ਪਰਿਵਾਰ ਵੱਲੋਂ ਇਲਜ਼ਾਮ ਲਾ ਰਹੇ, ਹੁਣ ਕਹਿੰਦੇ ਦੇਖਣ ਦਾ ਕੀ ਫਾਇਦਾ?
ਜੀ ਸਰ, ਅਸੀਂ ਦੇਖ ਰਹੇ ਹਾਂ, ਦੇਖ ਕੇ ਤੁਹਾਨੂੰ
ਸਰ, ਤੁਹਾਨੂੰ ਨਹੀਂ ਪਤਾ
ਔਰ ਦੀ Rana Balachaur ਦਾ ਗੋਲੀਆਂ ਮਾਰ ਕੇ ਚੱਲਦੇ ਟੂਰਨਾਮੈਂਟ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਦੀ ਪਿਸਤੌਲ ਵੀ ਚੋਰੀ ਹੋ ਗਈ ਸੀ, ਪਰ ਹੁਣ ਉਸ ਦੀ ਪਿਸਤੌਲ ਚੋਰੀ ਕਰਨ ਵਾਲੇ ਦੀ ਪਹਿਚਾਣ ਕਰ ਲਈ ਗਈ ਹੈ। ਕਤਲ ਵਾਲੇ ਦਿਨ ਇੱਕ ਨਿਹੰਗ ਸਿੰਘ ਉਸ ਦੀ ਪਿਸਤੌਲ ਚੋਰੀ ਕਰਕੇ ਲੈ ਗਿਆ ਸੀ। ਇਹ ਨਿਹੰਗ ਸਿੰਘ ਮਲੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। Rana Balachaur ਦੀ ਸੋਨੇ ਦੀ ਚੇਨ ਅਤੇ ਸੋਨੇ ਦਾ ਕੜਾ ਵੀ ਉਸੇ ਦਿਨ ਗਾਇਬ ਹੋ ਗਿਆ ਸੀ ਜਦੋਂ ਉਸ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਜਦੋਂ Rana Balachaur ਦਾ ਕਤਲ ਹੋਇਆ ਤਾਂ ਇੱਕ ਨਿਹੰਗ ਸਿੰਘ ਮੌਕੇ ਤੇ ਪਹੁੰਚਿਆ। ਉਸਨੇ ਖੁਦ ਨੂੰ Rana Balachaur ਦਾ ਕਰੀਬੀ ਦੱਸਿਆ ਤੇ ਉਸ ਦਾ ਰਿਵਾਲਵਰ ਆਪਣੇ ਨਾਲ ਲੈ ਗਿਆ। ਉਸ ਸਮੇਂ ਮਾਹੌਲ ਅਜਿਹਾ ਸੀ ਕਿ ਲੋਕਾਂ ਨੇ ਉਸ ਨੂੰ ਸਮਾਨ ਸੌਂਪ ਦਿੱਤਾ। ਪ੍ਰਬੰਧਕਾਂ ਨੇ ਕਿਹਾ ਕਿ ਚੀਜ਼ਾਂ ਚੋਰੀ ਕਰਨ ਵਾਲਾ ਸ਼ਖਸ ਗੁਪਤ ਤਰੀਕੇ ਨਾਲ ਉਹਨਾਂ ਨੂੰ ਵਾਪਸ ਕਰ ਦੇਵੇ। ਪ੍ਰਬੰਧਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੁਲਿਸ ਉਸ ਨੂੰ ਫੜ ਲੈਂਦੀ ਹੈ ਤਾਂ ਕੋਈ ਮਦਦ ਨਹੀਂ ਕੀਤੀ ਜਾਵੇਗੀ। ਕਬੱਡੀ ਪ੍ਰਮੋਟਰ Rana Balachaur ਦਾ ਕਬੱਡੀ ਮੈਚ ਦੇ ਦੌਰਾਨ 15 ਦਸੰਬਰ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
ਪਹਿਲਾਂ ਤਾਂ ਚੱਕਿਆ ਗਿਆ ਵੀ ਪਰਮਿਸ਼ਨ ਹੈ, ਸਵਾਲ ਵੀ ਪਰਮਿਸ਼ਨ ਹੀ ਹੈ। ਸਾਡੇ ਕੋਲ 14 ਪਰਮਿਸ਼ਨਾਂ ਨੇ, 13 ਤੋਂ 14। ਇਹ 14 ਹੀ ਪਰਮਿਸ਼ਨਾਂ ਅਸੀਂ ਲੈ ਕੇ ਮੈਡਮ ਡੀਸੀ ਮੈਡਮ ਕੋਲੋਂ ਜਸਟੀਫਾਈ ਕਰਾਉਣੀ ਹੁੰਦੀਆਂ। ਇਹ ਉਹਨਾਂ ਦੀ ਜਸਟੀਫਾਈ ਕੀਤੀ ਹੋਈ ਐਪਲੀਕੇਸ਼ਨ ਮੈਡਮ ਨੇ, ਉਹਨਾਂ ਦੀ ਪਰਮਿਸ਼ਨ ਨੇ। ਬਾਕੀ ਸਾਡੇ ਸਾਰੇ ਪੁਖਤਾ ਪ੍ਰਬੰਧ ਸੀਗੇ, ਸਾਡਾ ਕੋਈ ਇਹੋ ਜਿਹਾ ਨਹੀਂ ਸੀਗਾ ਵੀ ਸਾਡੇ ਕੋਲ ਕੋਈ ਢਿੱਲ ਰੱਖੀ ਹੋਈ ਸੀਗੀ। ਹੁਣ ਇਹ ਸ਼ਰਾਰਤੀ ਅਨਸਰਾਂ ਦਾ ਕੋਈ ਨਹੀਂ ਪਤਾ ਹੁੰਦਾ ਵੀਰ ਜੀ ਵੀ ਕਿਸ ਦੇ ਵਿੱਚ ਕਿੱਦਾਂ ਦਾ ਕੋਈ ਬੰਦਾ ਖੜਿਆ। ਅਸੀਂ ਤਾਂ ਪਬਲਿਕ ਦੇ ਵਿੱਚ ਸਾਰੇ ਬੰਦੇ ਕਿੱਦਾਂ ਆ ਕੇ ਵਿੱਚ ਜੈਸੇ ਹੁੰਦੇ ਆ, ਤਾਂ ਸਾਨੂੰ ਇਹਦੇ ਕੋਈ ਉਹ ਨਹੀਂ ਸੀਗਾ। ਅਸੀਂ ਆਪਣੇ ਗਿਣ ਤੋਂ ਕੋਈ ਕਸਰ ਨਹੀਂ ਨਾ, ਪ੍ਰਸ਼ਾਸਨ ਗਿਣੋ ਪੂਰੀ ਸਾਡੀ ਪੂਰੀ ਤਿਆਰੀ ਸੀਗੀ, ਜਿੱਦਾਂ ਦੇ ਸਾਡੇ ਹੁੰਦੇ ਆ ਪ੍ਰਬੰਧ ਅੰਦਰ ਸਾਰੇ ਸੀਗੇ। ਤੁਸੀਂ ਆਪ ਦੇਖਿਆ ਪ੍ਰਸ਼ਾਸਨ ਦਾ ਪ੍ਰਸ਼ਾਸਨ, ਅਸੀਂ 45 ਬਾਊਂਸਰ ਬਿਨਾਂ ਉਹ ਤੋਂ ਲਾਏ ਹੋਏ ਸੀ। ਸਾਡੇ 20 ਜਣੇ, 20 ਬੰਦੇ ਸਾਡੇ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਕਾਰਾਂ ਨੂੰ ਲਵਾਉਂਦੀ ਹੈ ਪਾਰਕਿੰਗ ਕਰਨ ਦੀ, ਉਹ ਸੀਗੇ ਸਾਡੇ ਬਕਾਇਦਾ ਵਰਦੀਆਂ ਨਾਲ।
ਸਰ, ਇਸ ਘਟਨਾ ਦੇ ਵਿੱਚ ਇੱਕ ਹੋਰ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ ਜਵਾਨ ਪੁੱਤ ਦੀ ਜਿਹੜੇ ਕਿ ਮੌਤ ਹੋ ਗਈ ਹੈ, ਤੇ ਲੇਕਿਨ ਕੁਝ ਸ਼ਰਾਰਤੀ ਅਨਸਰ ਕਹਿ ਲਈਏ ਬਦਨਾਮ ਲੋਕ, ਉਹਨਾਂ ਵੱਲੋਂ ਜਿਹੜਾ ਕਿ Rana Balachaur ਦੀ ਚੇਨ, ਪਿਸਤੌਲ ਤੇ ਕੜੇ ਵਗੈਰਾ ਚੋਰੀ ਕਰ ਲਏ ਗਏ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਜਿਹੜਾ ਇੱਕ ਪਿਸਤੌਲ ਹੈ ਉਹ ਤਾਂ ਬੰਦਾ ਜਸਟੀਫਾਈ ਹੋ ਗਿਆ, ਉਹਦਾ ਸਾਡੇ ਕੋਲ ਵੀਡੀਓ ਫੋਟੋ ਹੈਗੀ ਹੈ, ਤੇ ਉਹ ਦੂਜੀਆਂ ਅਸੀਂ ਵੀਡੀਓ ਉਹ ਵੀ ਕੱਢ ਰਹੇ ਹਾਂ। ਜਿਹੜੇ ਕੜੇ ਹਰ ਚੇਨੀ ਵਾਲੇ ਬੰਦੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਾਂ ਤਾਂ ਆਪਣੇ ਆਪ ਆ ਜਾਓ, ਫਿਰ ਜੋ ਪ੍ਰਸ਼ਾਸਨ ਨੇ ਖਿੱਚੇ ਫਿਰ ਆਪਣੇ ਆਪ, ਫਿਰ ਸਾਡੇ ਕੋਲ ਕੋਈ ਉਹ ਨਹੀਂ ਹੋਣਾ ਕਿ ਅਸੀਂ ਉਹਨਾਂ ਦੀ ਸੁਣਵਾਈ ਕਰਾ ਸਕੀਏ। ਅਸੀਂ ਤਾਂ ਪ੍ਰਸ਼ਾਸਨ ਨੂੰ ਦੇ ਦੇਣੀ ਵੀਡੀਓ ਤਾਂ ਸਾਰਾ ਕੁਝ। ਜਿਹੜੇ ਨਿਹੰਗ ਸਿੰਘ ਹੈ ਜਿਹੜੇ ਕਹਿ ਰਹੇ ਸੀਗੇ ਦਮਾਲਾ ਬੰਨ੍ਹਿਆ, ਉਹ ਜਸਟੀਫਾਈ ਹੋ ਗਿਆ, ਫੋਟੋਆਂ ਸਾਡੇ ਕੋਲ ਆ ਗਈਆਂ। ਅਸੀਂ ਹੁਣ ਬਲ ਸਾਹਿਬ ਕੋਲ ਚੱਲੇ ਹਾਂ, ਉਹਨਾਂ ਦਾ ਜਿਹੜਾ ਪਿਸਤੌਲ ਵਾਲਾ ਬੰਦਾ ਤੇ ਦੂਜੇ ਵੀ ਥੋੜ੍ਹੀ ਦੇਰ 'ਚ ਹੋ ਜਾਣਗੇ, ਉਹਨਾਂ ਦੇ ਵੀ ਅਸੀਂ ਕਰ ਰਹੇ ਹਾਂ।
ਸਰ, ਕਿ ਐਡੇ ਵੱਡੇ ਮਤਲਬ ਘਟਨਾ ਵਾਪਰ ਗਈ ਹੈ, ਹੁਣ ਆਪਣਾ ਕਿਸ ਤਰੀਕੇ ਦਾ ਰੁਝਾਨ ਹੈ ਕਬੱਡੀ ਟੂਰਨਾਮੈਂਟ, ਕਿਉਂਕਿ ਤੁਸੀਂ ਆਰਗੇਨਾਈਜ਼ ਕੀਤਾ ਸੀ, ਨੌਜਵਾਨ ਦੀ ਮੌਤ ਹੋ ਗਈ ਇਹਦੇ ਵਿੱਚ?
ਬ੍ਰਦਰ, ਹੁਣ ਰੁਝਾਨ ਤਾਂ ਸਾਡਾ ਹੁਣ ਪਹਿਲਾਂ ਤਾਂ ਸਾਡਾ ਮਨ ਹੀ ਨਹੀਂ ਇਹੋ ਜਿਹਾ ਕਰਦਾ ਹੈ ਨਾ ਵੀ ਹੁਣ ਅਸੀਂ ਕਿੱਦਾਂ ਕਰੀਏ, ਕਿਉਂ ਹੁਣ ਇੱਕ ਪਾਸੇ ਅਸੀਂ ਆਪਣੀ ਯੂਥ ਕੀ ਨਹੀਂ ਦੇਖਦੇ ਹਾਂ, ਬੱਚੇ ਕੀ ਨਹੀਂ ਦੇਖਦੇ ਹਾਂ, ਤਾਂ ਅਸੀਂ ਪੰਜਾਬ ਹਰ ਆਪਣੇ ਦੇਸ਼ ਕੀ ਨਹੀਂ ਵੀ ਦੇਖਣਾ ਕਿ ਬੱਚੇ ਗਲਤ ਯੂਜ਼ ਨਾ ਹੋਣ। ਕੱਲ੍ਹ ਨੂੰ ਉੱਠ ਕੇ ਅਸੀਂ ਹੁਣ ਇਹ ਚੀਜ਼ਾਂ ਬੰਦ ਕਰਦੇ ਹਾਂ ਤਾਂ ਬੱਚੇ ਕਿੱਧਰ ਜਾਣਗੇ?